ਵੱਡੀ ਮੀਟਿੰਗ ਤੇ ਆਏ ਸੀਗੇ ਉਹ, ਉਹਨਾਂ ਨੂੰ ਦੁਸ਼ਟ ਆਤਮਾ ਦਾ ਅਧਿਕਾਰ ਸੀਗਾ, ਚੱਕਰ ਸੀਗਾ, ਤੇ ਜਦੋਂ ਉਸ ਦਿਨ ਪ੍ਰੇਅਰ ਹੋਈ ਸੀ, ਹੀਲਿੰਗ ਪ੍ਰੇਅਰ ਹੋਈ ਸੀ, ਚੰਗਾਈ ਪ੍ਰੇਅਰ ਹੋਈ ਸੀ, ਤਾਂ ਉਹਨਾਂ ਨੂੰ ਦੁਸ਼ਟ ਆਤਮਾ ਤੋਂ ਛੁਟਕਾਰਾ ਮਿਲਿਆ। ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਕਮਲੇਸ਼ ਬੱਲਰਾਂ ਤੋਂ, ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ, ਤਾਂ ਉਸ ਦਿਨ ਦਰਦ ਦੀ ਗਵਾਹੀ ਹੋਈ ਸੀ, ਇਹਨਾਂ ਨੇ ਰਿਸੀਵ ਕੀਤੀ ਔਰ ਉਸ ਦਰਦ ਤੋਂ ਇਹਨਾਂ ਨੂੰ ਛੁਟਕਾਰਾ ਮਿਲਿਆ। ਪਰਮੇਸ਼ਵਰ ਦੀ ਮਹਿਮਾ ਦੇ ਲਈ ਸਭ ਜਨ ਤਾੜੀ ਮਾਰਾਂਗੇ। ਔਰ ਇਹਨਾਂ ਦੀ ਦੂਸਰੀ ਗਵਾਹੀ ਆ, ਇਹਨਾਂ ਦੇ ਭਰਾ ਦੀ ਜ਼ਮਾਨਤ ਹੋਈ ਸੀ, ਉਸ ਦਿਨ ਗਵਾਹੀ ਹੋਈ ਸੀ ਵੱਡੀ ਮੀਟਿੰਗ ਤੇ ਵੀ ਕਿਸੇ ਦੀ ਜ਼ਮਾਨਤ ਹੋਣ ਜਾ ਰਹੀ ਹੈ, ਤਾਂ ਇਹਨਾਂ ਨੇ ਰਿਸੀਵ ਕੀਤੀ ਔਰ ਇਹਨਾਂ ਦੀ ਜ਼ਮਾਨਤ ਹੋਈ। ਪਰ ਪਰਮੇਸ਼ਵਰ ਦੀ ਮਹਿਮਾ ਕਰਾਂਗੇ ਜ਼ੋਰ ਦੀ ਤਾੜੀ ਦੇ ਨਾਲ। ਭੈਣ ਕਰਮਜੀਤ ਪਾਤੜਾਂ ਤੋਂ ਨੇ ਸਾਡੇ ਵਿਚਕਾਰ, ਜੋ ਪਿੱਛੇ ਖੜੇ ਨੇ, ਵਲੰਟੀਅਰ ਨੇ। ਉਹਨਾਂ ਦੀ ਗਵਾਹੀ ਹੈ ਕਿ ਉਹਨਾਂ ਨੇ ਏਸੀ ਲੈਣ ਬਾਰੇ ਸੋਚਿਆ ਸੀ, ਤਾਂ ਉਹਨਾਂ ਨੇ ਉਸ ਤੋਂ ਪਹਿਲਾਂ ਰੱਬ ਦੇ ਦਾਸ ਜੀ ਤੋਂ ਪ੍ਰੇਅਰ ਕਰਵਾਈ, ਤਾਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਏਸੀ ਵੀ ਮਿਲਿਆ ਔਰ ਏਸੀ ਦੇ ਨਾਲ ਐਲਈਡੀ ਦਾ ਵੀ ਪ੍ਰਬੰਧ ਹੋਇਆ। ਹਾਲੇਲੂਇਆ। ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਆਪਣੇ ਵਿਚਕਾਰ ਅਗਲੀ ਗਵਾਹੀ ਹੈ ਭੈਣ ਮਿਥਲੇਸ਼ ਫਤਿਹਾਬਾਦ ਤੋਂ। ਇਹਨਾਂ ਦੇ ਘਰ ਬੇਟਾ ਹੋਇਆ, ਇਹਨਾਂ ਦੀ ਨੂੰਹ ਕੋਲ ਇਹਨਾਂ ਦਾ ਪੋਤਾ ਹੋਇਆ ਸਹੀ ਸਲਾਮਤ। ਇਹਨਾਂ ਨੇ ਪ੍ਰਾਰਥਨਾ ਕਰਵਾਈ ਸੀ, ਪਰਮੇਸ਼ਵਰ ਦੀ ਕਿਰਪਾ ਦੇ ਨਾਲ ਬੱਚਾ ਸਹੀ ਸਲਾਮਤ ਹੋਇਆ। ਪਰਮੇਸ਼ਵਰ ਦੀ ਮਹਿਮਾ ਦੇ ਲਈ ਤਾੜੀ ਮਾਰਾਂਗੇ ਸਭ ਜਨ। ਤੇ ਇਹ ਜਦੋਂ ਘਰ ਦੇ ਵਿੱਚ ਇਹਨਾਂ ਦਾ ਭੋਜਨ ਹੋ ਰਿਹਾ ਸੀਗਾ, ਭੋਜਨ ਖਾ ਰਹੇ ਸੀ, ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀਗੀ, ਤਾਂ ਇਹਨਾਂ ਨੇ ਪ੍ਰਾਰਥਨਾ ਕੀਤੀ ਔਰ ਪਰਮੇਸ਼ਰ ਨੇ ਉਸ ਪ੍ਰਾਰਥਨਾ ਦਾ ਉੱਤਰ ਦਿੱਤਾ ਔਰ ਬਾਰਿਸ਼ ਬੰਦ ਹੋਈ। ਸਭ ਜਨ ਪਰਮੇਸ਼ਰ ਦੀ ਮਹਿਮਾ ਦੇ ਲਈ ਤਾੜੀ ਮਾਰਾਂਗੇ। ਰੋੜੀ ਤੋਂ ਨੇ ਭੈਣ ਬਬਲੀ, ਉਹਨਾਂ ਦੇ ਭਰਾ ਨੇ ਮੁਸਾਫਿਰ, ਭਰਾ ਮੁਸਾਫਿਰ ਜੀ, ਉਹ ਕਿਸੇ ਪਿੱਛੇ ਮਤਲਬ ਉਹਨਾਂ ਨੂੰ ਸਜ਼ਾ ਹੋ ਗਈ ਸੀ, ਜੇਲ੍ਹ ਦੇ ਵਿੱਚ ਸੀਗੇ ਉਹ ਪੰਜ ਸਾਲ ਤੋਂ, ਤਾਂ ਉਹਨਾਂ ਨੇ ਵੱਡੀ ਮੀਟਿੰਗ ਤੇ ਗਵਾਹੀ ਨੂੰ ਰਿਸੀਵ ਕੀਤਾ,
ਹਫ਼ਤੇ ਬਾਅਦ ਦੇਖਿਆ।
ਉਸੇ ਦਿਨ ਉਹਨਾਂ ਦੀ ਜ਼ਮਾਨਤ ਹੋ ਗਈ ਸੀ। ਸਭ ਜਨ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ। ਭੈਣ ਪ੍ਰੀਤ ਕੌਰ ਨਵੇਂ ਗਾਉਂ ਤੋਂ, ਉਹਨਾਂ ਨੇ ਘਰ ਦੇ ਵਿੱਚ ਆਸਣ ਲਾਇਆ ਹੋਇਆ, ਤਾਂ ਉੱਥੇ ਪ੍ਰਾਰਥਨਾ ਕਰਦੇ ਹੁੰਦੇ ਨੇ, ਉਹ ਬਹਿ ਕੇ ਬਚਨ ਪੜ੍ਹਦੇ ਨੇਗੇ, ਪਰਮੇਸ਼ਵਰ ਦੀ ਮਹਿਮਾ ਕਰਦੇ ਨੇ। ਤੇ ਉੱਥੇ ਕਾਫੀ ਦਿਨਾਂ ਦੇ ਕਾਫੀ ਦਿਨਾਂ ਤੋਂ ਆਸਣ ਦੇ ਥੱਲੇ ਸੱਪ ਸੀਗਾ। ਤਾਂ ਇਹ ਵੀ ਹਰ ਰੋਜ਼ ਦੀ ਤਰ੍ਹਾਂ ਪ੍ਰਾਰਥਨਾ ਕਰ ਰਹੇ ਸੀ ਉਸ ਦਿਨ, ਤਾਂ ਉੱਥੋਂ ਸੱਪ ਆਪਣੇ ਆਪ ਹੀ ਪਰਮੇਸ਼ਵਰ ਦੀ ਕਿਰਪਾ ਹੋਈ, ਪਰਮੇਸ਼ਵਰ ਨੇ ਆਪਣੇ ਆਪ ਹੀ ਇਹਨਾਂ ਤੋਂ ਆਸਣ ਤੋਂ ਔਰ ਇਹਨਾਂ ਦੇ ਪਰਿਵਾਰ ਤੋਂ ਦੂਰ ਕਰਤਾ ਉਹਨੂੰ। ਤੇ ਇਹਨਾਂ ਨੂੰ ਪਤਾ ਚੱਲਿਆ ਜਦੋਂ ਸਫਾਈ ਹੋ ਕਰ ਰਹੇ ਸੀਗੇ, ਉਦੋਂ ਪਤਾ ਚੱਲਿਆ ਇਹਨਾਂ ਨੂੰ ਵੀ ਸੱਪ ਸੀਗਾ ਇੱਥੇ। ਪ੍ਰਾਰਥਨਾ ਕੀਤੀ ਇਹਨਾਂ ਨੇ, ਸੱਪ ਵਾਸਤੇ ਨਹੀਂ ਕੀਤੀ ਵੀ ਪਰਮੇਸ਼ਵਰ ਆਪਣੇ ਆਪ ਹੀ ਆਪਣੇ ਪ੍ਰੇਮੀਆਂ ਦੀ ਕੀ ਕਰਦਾ, ਰਾਖੀ ਕਰਦਾ। ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਗੀਤੂ ਸੁਨਾਮ ਤੋਂ ਆਪਣੇ ਵਿਚਕਾਰ ਨੇ। ਵੱਡੀ ਮੀਟਿੰਗ ਤੇ ਇਹਨਾਂ ਨੇ ਆਉਣ ਬਾਰੇ ਸੋਚਿਆ ਸੀ, ਉਸ ਦਿਨ ਇਹਨਾਂ ਦਾ ਐਗਜ਼ਾਮ ਸੀਗਾ ਲਾਅ ਦਾ, ਤੇ ਇਹਨਾਂ ਨੇ ਵੱਡੀ ਮੀਟਿੰਗ ਤੇ ਆਉਣਾ ਸੀਗਾ। ਇਹਨਾਂ ਨੇ ਪ੍ਰਾਰਥਨਾ ਕੀਤੀ ਵੀ ਪ੍ਰਭੂ ਜੀ, ਮੈਂ ਵੱਡੀ ਮੀਟਿੰਗ ਅਟੈਂਡ ਕਰਨੀ ਆ, ਜਾਣਾ ਮੈਂ, ਤਾਂ ਵੀ ਉਹ ਐਗਜ਼ਾਮ ਹੈ ਜਿਹੜਾ ਉਹ ਕੈਂਸਲ ਹੋ ਜਾਏ। ਤਾਂ ਪਰਮੇਸ਼ਰ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਐਗਜ਼ਾਮ ਕੈਂਸਲ ਹੋਇਆ ਔਰ ਇਹਨਾਂ ਨੇ ਵੱਡੀ ਮੀਟਿੰਗ ਤੇ ਆ ਕੇ ਉਹ ਬਰਕਤਾਂ, ਆਸ਼ੀਸ਼ਾਂ ਨੂੰ ਹਾਸਿਲ ਕੀਤਾ ਜਿਹੜੀਆਂ ਕਦੇ ਨਾ ਦੇਖੀਆਂ, ਨਾ ਕਦੇ ਕੰਨਾਂ ਨੇ ਸੁਣੀਆਂ, ਨਾ ਕਦੇ ਮਨ ਦੇ ਵਿੱਚ ਆਈਆਂ। ਜੋ ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਕਮਲੇਸ਼ ਸੁਨਾਮ ਤੋਂ ਵੱਡੀ ਮੀਟਿੰਗ ਵਾਲੇ ਦਿਨ ਇਹਨਾਂ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਿਹਾ ਸੀ, ਦਰਦ ਸੀਗਾ। ਇਹਨਾਂ ਨੇ ਜਦੋਂ ਦਰਦ ਦੀ ਗਵਾਹੀ ਹੋਈ ਸੀ ਤਾਂ ਇਹਨਾਂ ਨੇ ਵੀ ਰਿਸੀਵ ਕੀਤਾ ਔਰ ਉਸ ਦਰਦ ਤੋਂ ਨਜਾਤ ਮਿਲੀ, ਛੁਟਕਾਰਾ ਮਿਲਿਆ। ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਗੁਰਵਿੰਦਰ ਚੁੱਲੜ ਤੋਂ ਇਥੋਂ ਮੀਟਿੰਗ ਸੁਣਨ ਦੇ ਬਾਅਦ ਘਰ ਜਾ ਰਹੇ ਸੀ ਵਾਪਿਸ, ਤਾਂ ਰਸਤੇ ਵਿੱਚ ਇਹਨਾਂ ਦੀ ਅੱਖ ਦੇ ਵਿੱਚ ਕੁਝ ਪੈ ਗਿਆ ਸੀ, ਬਹੁਤ ਜ਼ਿਆਦਾ ਪੇਨ ਹੋ ਰਿਹਾ ਸੀ, ਦਰਦ ਹੋ ਰਿਹਾ ਸੀ। ਇਹਨਾਂ ਨੇ ਪਾਸਟਰ ਜੀ ਤੋਂ, ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਤਾਂ ਉਹ ਦਰਦ ਤੋਂ ਛੁਟਕਾਰਾ ਮਿਲਿਆ ਉਸੇ ਟਾਈਮ। ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਸੁਖਪ੍ਰੀਤ ਚੁੱਲੜ ਤੋਂ ਇਹਨਾਂ ਦਾ ਬੀਐਡ ਦਾ ਥਰਡ ਸੈਮ ਦਾ ਜਿਹੜਾ ਰਿਜ਼ਲਟ ਸੀਗਾ, ਉਹਦੇ ਵਿੱਚ ਇਹਨਾਂ ਦੇ ਅੱਛਾ ਰਿਜ਼ਲਟ ਆਇਆ, ਗੁੱਡ ਰਿਜ਼ਲਟ ਆਇਆ, ਚੁਰਾਨਵੇਂ ਪਰਸੈਂਟ ਇਹਨਾਂ ਦੇ ਨੰਬਰ ਆਏ ਨੇ। ਤਾਂ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਰਮਨ ਤੂਰ ਵੰਜਾਰੇ ਤੋਂ ਆਪਣੀ ਜਗ੍ਹਾ ਤੇ ਖੜੇ ਹੋ ਜਾਣਗੇ। ਇਹਨਾਂ ਨੇ ਪ੍ਰਾਰਥਨਾ ਕਰਵਾਈ ਸੀ ਵੀ ਇਹਨਾਂ ਦੀ ਰਿਜ਼ਲਟ ਵਧੀਆ ਆਵੇ, ਪੋਜੀਸ਼ਨ ਆਵੇ, ਤਾਂ ਇਹਨਾਂ ਨੇ ਮੇਰੇ ਤੋਂ ਪ੍ਰਾਰਥਨਾ ਕਰਵਾਈ ਸੀ, ਤਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹ ਸੈਕੰਡ ਪੋਜੀਸ਼ਨ ਤੇ ਆਏ ਨੇ। ਸਭ ਜਨ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਸੁਖਜਿੰਦਰ ਕੌਰ ਪਾਤੜਾਂ ਤੋਂ ਉਹਨਾਂ ਦੀ ਧੜਕਣ ਵੱਧ ਗਈ ਸੀ, ਤਾਂ ਉਹਨਾਂ ਨੇ ਜਦੋਂ ਰੱਬ ਦੇ ਦਾਸ ਜੀ ਤੋਂ ਪ੍ਰੇਅਰ ਕਰਵਾਈ ਤਾਂ ਉਸੇ ਉਸੇ ਟਾਈਮ ਪਰਮੇਸ਼ਰ ਨੇ ਉਹਨਾਂ ਨੂੰ ਚੰਗਾ ਕੀਤਾ ਔਰ ਧੜਕਣ ਸੀ ਜਿਹੜੀ ਉਹ ਨਾਰਮਲ ਹੋਈ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਨੀਤੂ ਭੂਤਗੜ੍ਹ ਤੋਂ ਆਪਣੀ ਜਗ੍ਹਾ ਤੇ ਖੜੇ ਹੋ ਜਾਣਗੇ। ਇਹਨਾਂ ਦੇ ਗੁਆਂਢੀ ਭਰਾ ਬਹੁਤ ਜ਼ਿਆਦਾ ਨਸ਼ਾ ਕਰਦੇ ਸੀ, ਉਹ ਨਸ਼ਾ ਕਰਕੇ ਬਹੁਤ ਜ਼ਿਆਦਾ ਸਮਾਨ ਸੀ ਜਿਹੜਾ ਉਹ ਤੋੜ ਰਹੇ ਸੀਗੇ, ਤਾਂ ਇਹਨਾਂ ਨੇ ਰੱਬ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਈ ਤਾਂ ਉਹਨਾਂ ਨੂੰ ਸ਼ਾਂਤੀ ਮਿਲੀ ਔਰ ਉਹਨਾਂ ਨੇ ਸਮਾਨ ਸੀ ਜਿਹੜਾ ਉਹ ਤੋੜਨਾ ਬੰਦ ਕੀਤਾ। ਇਸ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ ਜ਼ੋਰ ਦੀ ਤਾੜੀ ਦੇ ਨਾਲ। ਭੈਣ ਸੀਮਾ, ਉਹਨਾਂ ਦੇ ਦਸ ਸਾਲ ਦਾ ਬੇਟਾ ਜਿਹੜਾ ਉਹਨਾਂ ਦਾ ਬਾਥਰੂਮ ਵਿੱਚ ਨਿਕਲ ਗਿਆ ਸੀ ਅੱਜ ਸੁਬਾਹ ਹੀ। ਭੈਣ ਸੀਮਾ ਰੋੜੀ ਤੋਂ ਨੇ, ਤਾਂ ਉਹਨਾਂ ਨੇ ਰੱਬ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਈ ਔਰ ਉਸ ਬੱਚੇ ਨੂੰ ਚੰਗਾਈ ਮਿਲੀ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸਾਡੇ ਵਿਚਕਾਰ ਭੈਣ ਬਲਜੀਤ ਚੁੱਲੜ ਤੋਂ, ਉਹਨਾਂ ਦੀ ਭੂਆ ਸੱਸ ਦਾ ਮੁੰਡਾ ਸੀ ਜਿਹੜਾ ਉਹ ਗੁੰਮ ਹੋ ਗਿਆ ਸੀ। ਜਦੋਂ ਇਹਨਾਂ ਨੇ ਰੱਬ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਈ ਤਾਂ ਕੀ ਆ ਮਿਲ ਗਿਆ ਸੀਗਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਰਿੰਪੀ ਤੂਰਵੰਜਾਰੇ ਤੋਂ ਨੇ, ਇਹਨਾਂ ਦੇ ਅੱਠ ਬੇਟੀਆਂ ਹੋਈਆਂ ਸੀ, ਦੋ ਦੀ ਡੈਥ ਹੋ ਗਈ ਸੀ ਤੇ ਦੋ ਇਹਨਾਂ ਨੇ ਗੋਦ ਪਾਈਆਂ ਸੀ। ਜਿਹੜੀਆਂ ਗੋਦ ਪਾਈਆਂ ਸੀ ਉਹ ਇਹਨਾਂ ਨੇ ਐਵੇਂ ਗੋਦ ਪਾਈਆਂ ਸੀ, ਕੋਈ ਪੈਸਾ ਨਹੀਂ ਲਿਆ ਸੀ। ਪਰ ਗੁਆਂਢੀ ਕੀ ਆ, ਇਹਨਾਂ ਨੂੰ ਤਾਨੇ ਮਾਰਦੇ ਸੀ ਵੀ ਇਹਨਾਂ ਨੇ ਪੈਸੇ ਲਏ ਨੇ ਤੇ ਕੁੜੀਆਂ ਗੋਦ ਪਾ ਦਿੱਤੀਆਂ ਪੈਸੇ ਲੈ ਕੇ, ਵੀ ਕੁੜੀਆਂ ਕਿਹਨੇ ਵੇਚ ਦਿੱਤੀਆਂ। ਤਾਂ ਇਹਨਾਂ ਨੂੰ ਜਦੋਂ ਤਾਨੇ ਮਾਰ ਰਹੇ ਸੀ ਇਹਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਔਰ ਇਹਨਾਂ ਦੇ ਇੰਨੀ ਜ਼ਿਆਦਾ ਟੈਨਸ਼ਨ ਮਾਈਂਡ ਤੇ ਇੰਨਾ ਜ਼ਿਆਦਾ ਲੋਡ ਪੈ ਗਿਆ ਸੀਗਾ ਕਿ ਇਹ ਮੈਂਟਲੀ ਤੌਰ ਤੇ ਅਪਸੈਟ ਹੋ ਗਏ ਸੀਗੇ। ਤਾਂ ਜਦੋਂ ਚਰਚ ਦੇ ਵਿੱਚ ਆਏ, ਇੱਕ ਹਫ਼ਤਾ ਲਾ ਕੇ ਗਏ ਸੀ, ਸੇਵਾ ਕੀਤੀ ਭਵਨ ਦੇ ਵਿੱਚ, ਪਰਮੇਸ਼ਰ ਇਹਨਾਂ ਨੂੰ ਚੰਗਾ ਕੀਤਾ। ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਭੈਣ ਬੇਅੰਤ ਕੌਰ ਘੋੜੇ ਨਾਮ ਤੋਂ, ਉਹਨਾਂ ਦੀ ਮੱਝ ਬਿਮਾਰ ਸੀ ਤਾਂ ਉਹਨਾਂ ਨੇ ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ ਤਾਂ ਪਰਮੇਸ਼ਰ ਨੇ ਉਸ ਨੂੰ ਚੰਗਾ ਕੀਤਾ। ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ। ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ। ਭੈਣ ਬਲਜੀਤ ਭੌਂਦੜੇ ਤੋਂ, ਉਹਨਾਂ ਦੀ ਚਾਚੀ ਸੀ ਜਿਹੜੀ ਉਹ ਹਸਪੀਟਲ ਦੇ ਵਿੱਚ ਸੀਗੇ। ਉਹਨਾਂ ਨੇ ਜਦੋਂ ਗਰੁੱਪ ਦੇ ਵਿੱਚ ਪ੍ਰਾਰਥਨਾ ਕਰਵਾਈ ਸੀ, ਆਪਣਾ ਗਰੁੱਪ ਚੱਲਦਾ, ਜਿਸ ਦੇ ਵਿੱਚ ਪ੍ਰੇਅਰ ਹੁੰਦੀ ਆ ਨੌਂ ਤੋਂ ਦਸ ਆਨਲਾਈਨ, ਉਹਦੇ ਵਿੱਚ ਪ੍ਰੇਅਰ ਕਰਵਾਈ ਸੀ ਇਹਨਾਂ ਨੇ, ਤਾਂ ਉਹਨਾਂ ਨੂੰ ਪਰਮੇਸ਼ਰ ਨੇ ਚੰਗਾ ਕੀਤਾ ਛੂ ਕੇ ਔਰ ਛੁੱਟੀ ਦਿੱਤੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੀ ਅਗਲੀ ਗਵਾਹੀ ਹੈ। ਇਹਨਾਂ ਦਾ ਲੋਨ ਦਾ ਕੰਮ ਅੜਿਆ ਹੋਇਆ ਸੀਗਾ ਤੇ ਜਦੋਂ ਇਹਨਾਂ ਨੇ ਪਾਸਟਰ ਜੀ ਤੋਂ ਪ੍ਰਾਰਥਨਾ ਕਰਵਾਈ ਤਾਂ ਉਹ ਲੋਨ ਪਾਸ ਕੀਤਾ ਗਿਆ ਔਰ ਅਕਾਊਂਟ ਵੀ ਨਹੀਂ ਖੁੱਲ ਰਿਹਾ ਸੀ, ਉਹ ਅਕਾਊਂਟ ਖੁੱਲਿਆ। ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਸਭ ਜਣ ਇੱਕ ਵਾਰੀ ਫੇਰ।